ਬੋਲੇ ਸੋ ਨਿਹਾਲ। ਅਮਰੀਸ਼ ਪੁਰੀ ਕਹਿੰਦੇ ਹੋ ਨਾ ਤੁਸੀਂ, ਅਮਰੀਸ਼ ਪੁਰੀ ਨਾਲ ਕਰਾਉਣਾ ਗੱਲ। ਅਮਰੀਸ਼ ਪੁਰੀ ਸਾਹਿਬ ਜੀ, ਕਰੋ ਗੱਲ।
ਵੀ ਇਹ ਜੀ ਥੋੜਾ ਜਿਹਾ ਘੱਟ ਲੱਗਿਆ ਹੈ ਪਹਿਲਾਂ।
ਅੱਜ ਬਾਪੂ ਜੀ ਦੇ ਘਰ ਵਾਲੀ ਨਹੀਂ ਆਈ।
ਅੱਜ ਬਾਪੂ ਜੀ ਦੇ ਘਰ ਵਾਲੀ ਨਹੀਂ ਆਏ।
ਕੱਲੇ ਕੱਲੇ ਨਾਲ ਤੁਹਾਡੀ ਗੱਲ ਕਰਾਉਣੇ ਆ।
ਅੱਗੇ ਤੋਂ ਵੀ ਇਹ ਵਜਨ ਚੱਕ ਕੇ ਮੈਨੂੰ ਤੁਰਨ ਦਾ ਬਲ ਬਖਸ਼ਿਓ।
Jatt Speed ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਆ ਸਾਡੇ ਵਿੱਚ ਨੇਗੇ ਬਾਪੂ ਜੀ ਤੇ ਹਰਦੀਪ ਕੌਰ ਬੱਬੂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾ ਜੀ। ਤੇ ਅੱਜ ਬੱਬੂ ਜੀ ਆਪਾਂ ਪੁੱਛਦੇ ਹਾਂ ਵੀ ਤੁਸੀਂ ਗੁਰੀ ਬਾਈ ਦੇ ਸੈੱਟ ਤੇ ਆਉਂਦੇ ਹੋ ਤਾਂ ਤੁਹਾਨੂੰ ਕਿਵੇਂ ਲੱਗਦਾ?
ਅੱਜ ਅਸੀਂ ਗੁਰੀ ਬਾਈ ਦੇ ਸੈੱਟ ਤੇ ਆਏ ਹੋਏ ਹਾਂ ਤੇ ਫਿਲਮ ਸਾਡੀ ਸ਼ੂਟ ਹੋ ਰਹੀ ਸੀਗੀ, ਪਰ ਅੱਜ ਅਸੀਂ ਕਲਾਕਾਰ ਬਹੁਤ ਘੱਟ ਆ ਹਨਾ। ਇੱਕ ਮੈਂ ਆ ਤੇ ਬਾਪੂ ਜੀ ਤੇ ਗੁਰੀ ਤੇ ਇੱਧਰ ਸਾਡਾ ਭਰਾ ਕੈਮਰਾ ਚਲਾ ਰਿਹਾ। ਅਸੀਂ ਚਾਰ ਜਾਣੇ ਸੀਗੇ ਅੱਜ ਤੇ ਮਿਸ ਕੀਤਾ ਦੂਜਿਆਂ ਨੂੰ ਵੀ, ਪਰ ਕੋਈ ਨਾ ਕੋਈ ਚਲੋ ਪ੍ਰੋਬਲਮ ਹੁੰਦੀ ਹੈ, ਕਿਤੇ ਨਾ ਕਿਤੇ ਨਹੀਂ ਆਇਆ ਜਾਂਦਾ ਹਨਾ। ਪਰ ਬਹੁਤ ਸੋਹਣਾ ਸ਼ੂਟ ਹੁੰਦਾ, ਪਹਿਲਾਂ ਵੀ ਹੁੰਦਾ ਬਹੁਤ ਸੋਹਣਾ, ਅੱਜ ਵੀ ਬਹੁਤ ਸੋਹਣਾ ਹੋਇਆ।
ਹਾਂਜੀ ਬਾਪੂ ਜੀ, ਤੁਸੀਂ ਕੋਈ ਵਿਚਾਰ ਦੇਣਾ ਚਾਹੋਗੇ ਇਸ ਗੱਲ ਤੇ?
ਹਾਂ, ਇਸ ਗੱਲ ਤੇ ਮੈਂ ਕੀ ਵਿਚਾਰ ਦੇਣਾ ਬੱਲੇ, ਮੈਂ ਤਾਂ ਫਿਰ ਇੰਨਾ ਹੀ ਕਹੂੰਗਾ ਵੀ ਇਹ ਜੀ ਥੋੜਾ ਜਿਹਾ ਘੱਟ ਲੱਗਿਆ ਹੈ ਪਹਿਲਾਂ।
ਅੱਜ ਬਾਪੂ ਜੀ ਦੇ ਘਰ ਵਾਲੀ ਨਹੀਂ ਆਈ।
ਅੱਜ ਬਾਪੂ ਜੀ ਦੇ ਘਰ ਵਾਲੀ ਨਹੀਂ ਆਏ।
ਅੱਜ ਬਾਪੂ ਜੀ ਦੇ ਘਰ ਵਾਲੀ ਨਹੀਂ ਆਈ ਤਾਂ ਕਰਕੇ।
ਅੱਜ ਮੇਰੀ ਮਿਸਿਸ ਨਹੀਂ ਆਈ।
ਰਾਜ ਰਾਜ
ਰਾਜ ਆਈ ਨਹੀਂ ਤੂੰ ਅੱਜ, ਹੈਂ? ਬਹੁਤ ਮਿਸ ਕਰ ਰਿਹਾ ਤੈਨੂੰ।
ਆ ਸਾਡੀ ਮਨੂ ਵੀ ਨਹੀਂ ਆਈ ਹੈਗੀ ਤੇ ਤਾਂ ਕਰਕੇ ਸਾਰਿਆਂ ਨੂੰ ਮਿਸ ਕੀਤਾ ਸੀਗਾ। ਸੱਚ ਸੇਮੀ ਵੀ ਨਹੀਂ ਆਇਆ ਅੱਜ ਤੇ ਸੇਮੀ ਨੂੰ ਵੀ ਮਿਸ ਕੀਤਾ ਅਸੀਂ ਸਾਰਿਆਂ ਨੂੰ। ਤੇ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਇਸ ਪਰਿਵਾਰ ਨੂੰ, ਆਈਂ ਬਣਾਈ ਰੱਖੇ, ਅੱਗੇ ਹੋਰ ਫਿਲਮਾਂ ਲੈ ਕੇ ਆਵਾਂਗੇ। Thank you.
ਮੈਂ ਗੋਰਖ ਮੋਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ ਕਿ ਕਦੇ ਦੇਖਿਆ ਨਹੀਂ ਇੰਨਾ ਪਿਆਰ ਮੈਂ। ਬਸ ਇਸ ਪਿਆਰ ਨੂੰ ਬਰਕਰਾਰ ਰੱਖਿਓ ਵੀਰੋ। ਤੇ ਬਸ ਤੁਹਾਡੀਆਂ ਜਿਹੜੀਆਂ ਇਹ ਕਮੈਂਟਸ ਨੇ, ਸਾਨੂੰ ਯਾਦ ਕਰਦੇ ਰਹਿੰਦੇ ਹੋ, ਉਹਨਾਂ ਦੇ ਆਸਰੇ ਜ਼ਿੰਦਾ ਅਸੀਂ, ਹੋਰ ਤਾਂ ਕੁਝ ਨਹੀਂ ਹੈ ਸਾਡੇ ਪੱਲੇ।
ਹਾਂਜੀ ਹਾਂਜੀ, ਜ਼ਰੂਰ। ਸਾਰਿਆਂ ਨੂੰ ਬੇਨਤੀ ਆਈ, ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਇਹਨਾਂ ਨਾਲ ਨਾ ਹੌਸਲਾ ਵੱਧਦਾ ਤੇ ਸਾਨੂੰ ਅੱਗੇ ਤੋਂ ਅੱਗੇ ਹੋਰ ਵਧੀਆ ਕਰਨ ਦੀ ਮੋਟੀਵੇਸ਼ਨ ਜ਼ਰੂਰ ਮਿਲਦੀ ਆ।
ਪਤਾ ਦੇਖੋ, ਕਮਾਈ ਤੋਂ ਬਿਨਾਂ ਘਰ ਨਹੀਂ ਚੱਲਦੇ ਹਨਾ। ਕਮਾਈ ਦਾ ਸਾਧਨ ਬਹੁਤ ਜ਼ਰੂਰੀ ਆ।
ਬਿਲਕੁਲ
ਤੇ ਇੱਕ ਗੱਲ ਮੈਂ ਤੁਹਾਨੂੰ ਸੁਨੇਹਾ ਲਾ ਲਓ ਚਾਹੇ ਸਿਆਣੀ ਗੱਲ ਲਾ ਲਓ, ਵੀ ਅੱਜ ਦੇ ਟਾਈਮ ਦੇ ਵਿੱਚ ਨਾ ਜੇ ਪਰਿਵਾਰ 'ਚ ਪੰਜ ਜੀਅ ਆ ਨਾ, ਤਾਂ ਉਹਦੇ ਵਿੱਚ ਤਿੰਨ ਕੁ ਜਾਣੇ ਤਾਂ ਕਮਾਉਂਦੇ ਹੋਣੇ ਚਾਹੀਦੇ ਨੇ, ਕਿਉਂਕਿ ਕਲਯੁੱਗ ਆ ਗਿਆ, ਸਮਾਂ ਬੜਾ ਭਿਆਨਕ ਹੋ ਗਿਆ,
ਬਿਲਕੁਲ ਬਿਲਕੁਲ ਬਿਲਕੁਲ। ਕਲਯੁੱਗ ਕੀ ਕਹਿੰਦੇ, ਘੋਰ ਕਲਯੁੱਗ ਆ ਗਿਆ।
ਘੋਰ ਕਲਯੁੱਗ ਆ ਗਿਆ ਜੀ, ਸਹੀ ਗੱਲ ਹੈ ਹਨਾ।
ਸਹੀ ਗੱਲ ਹੈ ਜੀ।
ਕਿਉਂਕਿ ਇੱਕ ਜਾਣੇ ਦੀ ਕਮਾਈ ਦੇ ਉੱਤੇ ਘਰ ਨਹੀਂ ਤੁਰਦਾ, ਜਿਹੜੀ ਗੱਲ ਹੈ ਜੀ। ਇਹ ਜੇ ਮੈਂ ਕਹੀ ਚੱਲਾਂ ਵੀ ਮੈਂ ਤਾਂ ਸ਼ੌਂਕ ਨੂੰ ਕਰਦੀ ਹਾਂ ਕੰਮ, ਮੈਨੂੰ ਪੈਸੇ ਦੀ ਨਹੀਂ ਲੋੜ ਹੈਗੀ, ਇਹ ਬਿਲਕੁਲ ਨਹੀਂ ਹੈਗਾ ਜੀ।
ਹਰ ਇੱਕ ਬੰਦੇ ਨੂੰ ਪੈਸੇ ਦੀ ਲੋੜ ਆ, ਕਿਉਂਕਿ ਬੱਚਿਆਂ ਦੀਆਂ ਪੜ੍ਹਾਈਆਂ ਬਹੁਤ ਔਖੀਆਂ ਹੋ ਗਈਆਂ।
घोड़ा अगर घास से दोस्ती कर लेगा तो खाएगा क्या?
ਸਹੀ ਗੱਲ ਹੈ ਜੀ, ਸਹੀ ਗੱਲ ਆ।
ਹਾਂ, ਸਹੀ ਗੱਲ ਹੈ ਜੀ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਜੀ, ਫਿਰ ਚੀਜ਼ਾਂ ਵੀ ਬਹੁਤ ਮਹਿੰਗੀਆਂ ਹੋ ਗਈਆਂ ਹਨਾ, ਤਾਂ ਇਸ ਕਰਕੇ ਮੈਂ ਤਾਂ ਇਹ ਕਹਿਣਾ ਚਾਹੁੰਦੀ ਹੁੰਦੀ ਹਾਂ ਵੀ ਮੈਸੇਜ ਵੀ ਦੇਣਾ ਚਾਹੁੰਦੀ ਹਾਂ। ਵੈਸੇ ਮੇਰੇ ਤੋਂ ਵੱਡੇ ਸਿਆਣੇ ਬਾਪੂ ਜੀ ਬੈਠੇ ਆ, ਕਿਉਂਕਿ ਵੀ ਕਦੇ ਵੀ ਤੁਸੀਂ ਇਹ ਨਾ ਸੋਚਿਆ ਕਰੋ ਵੀ ਘਰ ਦੇ ਵਿੱਚ ਇੱਕ ਬੰਦਾ ਕਮਾਉਂਦਾ ਗਾ ਤੇ ਬਾਕੀ ਕਹਿੰਦੇ ਨੇ ਚੱਲ ਟਾਈਮ ਪਾਸ ਤਾਂ ਹੋ ਹੀ ਜਾਣਾ। ਜਿਹੜਾ ਆਪਾਂ ਅੱਜ ਦੇ ਸਮੇਂ 'ਚ ਕਮਾ ਲਿਆ, ਉਹ ਵੀ ਅੱਜ ਦੇ 'ਚ ਹੀ ਮੈਂ ਕਹਿ ਸਕਦੀ ਹਾਂ, ਅੱਗੇ ਆਪਣੇ ਕੰਮ ਆਉਣਾ ਗਾ। ਤੇ ਫਾਲਤੂ ਦੌਲਤਾਂ ਸ਼ੋਹਰਤਾਂ ਜਿਹੜੀਆਂ ਆਪਾਂ ਇੱਧਰ ਆਂਢ ਗੁਆਂਢ 'ਚ ਦੇਖ ਕੇ ਕਈ ਵਾਰ ਕਹਿ ਦਿੰਦੇ ਹਾਂ ਨਾ ਵੀ ਆਹ ਭੈਣ ਨੇ ਸੂਟ ਬੜਾ ਸੋਹਣਾ ਪਾਇਆ ਤੇ ਮੈਂ ਵੀ ਲਿਆਵਾਂ, ਹੈ ਨਾ, ਤੇ ਜੇ ਇਹਨਾਂ ਨੇ ਬੁਲਟ ਲਿਆਂਦਾ ਤੇ ਮੈਂ ਵੀ ਲੈ ਕੇ ਆਵਾਂ, ਜੇ ਉਹਨਾਂ ਨੇ ਥਾਰ ਕਢਾ ਲਈ ਤੇ ਅਸੀਂ ਵੀ ਲਿਆਈਏ, ਚਾਹੇ ਉਹ ਕਿਸ਼ਤਾਂ 'ਤੇ ਹੋਵੇ। ਮੇਰੇ ਕਹਿਣ ਦਾ ਮਤਲਬ ਇਹ ਵੀ ਫਾਲਤੂ ਖਰਚੇ ਛੱਡ ਕੇ ਜਿਹੜੀ ਚੀਜ਼ ਬਿਨਾਂ ਸਰਦਾ ਉਹਦੇ ਬਿਨਾਂ ਸਾਰਿਆ ਜਾਵੇ।
ਬੱਬੂ ਬੱਬੂ ਬੱਬੂ, ਇਸ ਗੱਲ ਨਾਲ ਤਾਂ ਮੈਨੂੰ ਲੱਗਦਾ ਆਪਣੇ ਨਾਲੋਂ ਸਾਡੇ ਦਰਸ਼ਕ ਜ਼ਿਆਦਾ ਸਿਆਣੇ ਨੇ, ਹੈ ਨਾ, ਸਮਝਾਉਣ ਦੀ ਲੋੜ ਹੈ
ਨਹੀਂ ਚਲੋ ਸਿਆਣੇ ਤਾਂ
ਸਹੀ ਗੱਲ ਹੈ ਜੀ।
ਨਹੀਂ।
ਅੱਜ
ਹੈਗੇ, ਪਤਾ ਨਹੀਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਚਲੋ ਜੇ ਕਿਤੇ ਨਾ ਅਸੀਂ ਕਹਿ ਸਕੀਏ, ਵੈਸੇ ਤਾਂ ਮੈਂ ਪਹਿਲਾਂ ਹੀ ਕਿਹਾ ਵੀ ਤੁਸੀਂ ਸਾਰੇ ਹੀ ਸਿਆਣੇ ਹੋਗੇ, ਪਰ ਜੋ ਮੇਰੀ ਸੋਚ ਆ ਹਲੇ ਵੀ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਚਲੋ ਸਾਰੇ ਭੈਣ ਭਰਾਵਾਂ ਨੂੰ ਕਿਤੇ ਨਾ ਕਿਤੇ ਕਿਹਾ ਜਾਵੇ।
ਇੱਧਰ ਸਬਜ਼ੀ ਵਾਲਾ ਆ ਗਿਆ ਇੱਕ, ਦੇਖਦੇ ਹਾਂ ਸਬਜ਼ੀ ਸੂਜੀ ਲੈਂਦੇ ਹਾਂ ਸ਼ਾਮ
ਸਬਜ਼ੀ ਵਾਲਾ ਆ ਗਿਆ,
ਚਲੋ ਜੀ,
ਚਾਰ ਲੈ ਗੋਭੀ ਦਾ ਚਾਰ ਲੈ।
ਨੂੰ।
ਖਾਣ ਪੀਣ ਦਾ ਕਰੀਏ ਜੀ ਅਸੀਂ ਇੰਤਜ਼ਾਮ।
ਬਈ ਖਾਣ ਪੀਣ ਤੋਂ ਬਿਨਾਂ ਕੀ ਬਣਦਾ?
ਚਲੋ,
ਇਹ ਗੱਲ ਹੋਰ ਹੈ, ਸਾਡੇ ਨਾ ਅੱਜ ਦੇ ਦੌਰ 'ਚ ਅਸੀਂ ਕੀ ਕੀਤਾ, ਖਾਣ ਪੀਣ 'ਤੇ ਨੱਕਾ ਲਾ ਲਿਆ ਸੀ ਨੇ।
ਸਹੀ ਗੱਲ
ਹਾਂ
ਵੈਸੇ ਲਿਪਾ ਪੋਚੀ ਅਸੀਂ ਚਿਹਰੇ ਚੂਰੇ ਦੀ ਕਰ ਲੈਂਦੇ ਹਾਂ ਜ਼ਿਆਦੇ, ਪਰ ਖਾਣ ਪੀਣ 'ਤੇ ਬੜਾ ਨੱਕਾ ਲਾਇਆ।
ਹਾਂ
ਜੇ ਸਿਹਤ ਹੀ ਨਾ ਰਹੀ ਫਿਰ ਕੰਮ ਕਿੱਦਾਂ ਕਰਾਂਗੇ ਅਸੀਂ?
ਬਿਲਕੁਲ।
ਵੀਰੋ ਖਾਇਆ ਪੀਆ ਕਰੋ, ਚਲੋ ਠੀਕ ਹੈ, ਕੰਮ ਧੰਦੇ ਹੁੰਦੇ ਨੇ, ਹੋਰ ਵੀ ਸਾਰੇ ਖਰਚ ਹੁੰਦੇ ਨੇ, ਪਰ ਆਪਣੀ ਸਿਹਤ ਦਾ ਖਿਆਲ ਰੱਖਿਆ ਕਰੋ।
ਮੈਂ ਬਾਪੂ ਦੀ ਗੱਲ ਸ਼ਾਰਟ ਕਰੂੰਗੀ, ਬਾਪੂ ਜੀ ਦੀ ਗੱਲ ਸ਼ਾਰਟ ਕਰੂੰਗੀ। ਅੱਜ ਖਾਣ ਪੀਣ ਤੋਂ ਲੈ ਕੇ ਹੋਈ ਆ, ਮੈਂ ਦੱਸਣਾ ਨਹੀਂ ਚਾਹੁੰਦੀ, ਪਰ ਮੈਂ ਇੰਨਾ ਜ਼ਰੂਰ ਕਹੂੰਗੀ ਅੱਜ ਦੀ ਡੇਟ ਯਾਦ ਰੱਖ ਲਿਓ, ਵੀਡੀਓ ਯਾਦ ਰੱਖਿਓ। ਮੇਰੇ ਬਾਪੂ ਜੀ ਨੇ ਮੇਰੇ ਨਾਲ ਇੱਕ ਵਾਅਦਾ ਕੀਤਾ ਆ ਅੱਜ, ਤੇ ਮੈਂ ਉਹ ਦੇਖਣਾ ਵਾਅਦਾ ਬਾਪੂ ਜੀ ਕਿੰਨਾ ਨਿਭਾਉਂਦੇ ਨੇ ਮੇਰੇ ਨਾਲ। ਠੀਕ ਹੈ ਜੀ, ਤੇ ਫਿਰ ਨਹੀਂ ਮੈਂ ਤੁਹਾਨੂੰ ਅਗਲੇ ਵਲੋਗ
ਆ।
'ਚ ਦੱਸਣਾ ਹੈ ਮੇਰੇ ਬਾਪੂ ਨੇ ਮੇਰੇ ਨਾਲ ਵਾਅਦਾ ਕਰਕੇ ਮੁੱਕਰ ਗਏ।
ਅਗਲੇ ਵਲੌਗ 'ਚ ਜ਼ਰੂਰ ਦੱਸਾਂਗੇ।
ਓਕੇ ਓਕੇ, ਠੀਕ ਹੈ।
ਤੇ ਦੋਸਤੋ ਜੀ, ਤੁਸੀਂ ਇੱਦਾਂ ਹੀ ਪਿਆਰ ਦਿੰਦੇ ਰਿਹਾ ਕਰੋ ਤੇ ਤੁਹਾਡੇ ਪਿਆਰ ਦੀ ਲੋੜ ਆ।
ਹਾਂ ਨਹੀਂ ਬੱਬੂ, ਮੈਂ ਆਪਣੀ ਧੀ ਦੇ ਵਾਅਦੇ 'ਤੇ ਪੂਰਾ ਉਤਰੂੰਗਾ।
Thank you, thank you,
okay,
Okay, ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੁਣ ਅਸੀਂ ਘਰੇ ਜਾਂਦੇ ਹਾਂ, ਸਬਜ਼ੀ ਪਾਣੀ ਬਣਾਉਂਦੇ ਹਾਂ ਘਰੇ ਜਾ ਕੇ।
ਉਹ ਹਾਂ ਸੱਚ, ਹਾਂ ਆਹ ਪੁਰਾਣਾ ਰਿਵਾਜ ਅਸੀਂ ਪੱਖੀ ਲਈ ਬੈਠੇ ਹਾਂ, ਹੈ ਨਾ, ਅਤੇ ਇਹ ਵੀ ਸਾਂਭ ਸਾਂਭ ਕੇ ਰੱਖਿਆ ਕਰੋ, ਪੁਰਾਣੀਆਂ ਚੀਜ਼ਾਂ ਨੇ ਜਿਹੜੀਆਂ, ਪੁਰਾਣਾ ਕਲਚਰ ਹੈ ਜਿਹੜਾ।
6 ਵੱਜ ਗਏ। ਪੁਰਾਣਾ ਕਲਚਰ।
ਮੈਂ ਘਰੇ ਉਹ ਪੰਜਾਲੀ ਵੀ ਸਾਂਭ ਰੱਖੀ ਆ, ਉਹਦੇ 'ਚ ਗਾਤੇ ਪੈਂਦੇ ਹੁੰਦੇ ਸੀ ਜਿਹੜੇ, ਉਹ ਵੀ ਸਾਂਭ ਰੱਖੀ ਹੈ, ਅਤੇ ਇੱਕ ਹਲੀ ਹੈ ਉਹ ਵੀ ਸਾਂਭ ਰੱਖੀ ਹੈ।
ਹਾਂ, ਪੁਰਾਣੀਆਂ ਚੀਜ਼ਾਂ ਨਾਲ ਕਾਫੀ ਪਿਆਰ ਆ, ਮੈਨੂੰ ਵੀ ਬਹੁਤ ਜ਼ਿਆਦਾ ਪਿਆਰ ਆ, ਹਨਾ।
ਵੈਲਿਊਏਬਲ ਚੀਜ਼ਾਂ ਨੇ।
ਮੇਰਾ ਇੱਕ ਜ਼ਿੰਦਗੀ ਦਾ ਸੁਪਨਾ ਗਾ, ਵੀ ਇੱਕ ਸਮੇਂ ਤੇ ਮੈਂ ਮਤਲਬ ਇੱਕ ਛੋਟਾ ਜਿਹਾ ਹੀ ਚਾਹੇ ਬਣਾਵਾਂ ਵੀ ਕੱਚਾ ਘਰ ਜਿਵੇਂ ਪਹਿਲਾਂ ਹੁੰਦੇ ਸੀ ਉੱਦਾਂ ਬਣਾਵਾਂ, ਉਹ 'ਚ ਸੰਦੂਕ ਲਿਆ ਕੇ ਰੱਖਾਂ, ਉਹ ਫਿਰ ਜਿੱਦਾਂ ਕਹਿੰਦੇ ਹੁੰਦੇ ਮਧਾਣੀ ਹੈ ਨਾ, ਚਰਖਾ, ਜਿੱਦਾਂ ਉਹ ਬੇਲ ਬੂਟੀਆਂ ਵਾਲੇ ਮੰਜੇ।
ਉਹ ਲੋਕ ਪੱਕੇ ਘਰ ਬਣਾਉਣ ਵਾਸਤੇ ਮਰੀ ਖਪੀ ਜਾਂਦੇ ਨੇ, ਤੂੰ ਕੱਚਾ ਬਣਾਉਣ ਨੂੰ ਫਿਰਦੀ ਹੈ।
ਨਹੀਂ ਨਹੀਂ ਨਹੀਂ, ਕੱਚਾ ਮੇਰਾ ਇੱਕ ਸ਼ੌਂਕ ਆ ਵੀ ਮੈਂ ਪੁਰਾਣਾ ਸੱਭਿਆਚਾਰ ਥੋੜ੍ਹਾ ਜਿਹਾ ਜ਼ਰੂਰ ਬਣਾ ਕੇ ਰੱਖਾਂ ਕਿ ਜਿਹੜੇ ਸਾਡੇ ਬੱਚੇ ਆ, ਬੱਚਿਆਂ ਨੂੰ ਤੁਹਾਨੂੰ ਪਤਾ ਅੱਜ ਕੱਲ੍ਹ ਤਾਂ ਘੱਟ ਹੀ ਬਚੇ ਹੈਗੇ, ਇਸ ਕਰਕੇ ਤੇ ਬੱਚਿਆਂ ਨੂੰ ਦੱਸਣ ਵਾਸਤੇ ਬਣਾਉਣਾ ਵੀ ਆਹ ਚੀਜ਼ਾਂ ਸਾਡਾ ਕਲਚਰ ਹੈ,
ਬਿਲਕੁਲ।
ਹਾਂ ਜੀ, ਜ਼ਰੂਰੀ ਹੈ ਜੀ, ਜ਼ਰੂਰੀ,
ਹੈ ਨਾ। ਬਸ ਮੇਰਾ ਇੱਕ ਮਨ ਹੈ, ਮੇਰਾ ਆਪਣਾ ਸ਼ੌਂਕ ਆ ਇਹ।
ਬਹੁਤ ਜ਼ਰੂਰੀ ਹੈ ਜੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਕਲਚਰ ਨਾਲ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਆ।
ਜ਼ਰੂਰੀ ਆ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਤਿ
ਸਤਿ ਸ਼੍ਰੀ ਅਕਾਲ
ਨੂੰ।
ਸ਼੍ਰੀ ਅਕਾਲ ਜੀ।
ਜੀ।
ਚੰਗਾ ਜੀ, ਧੰਨਵਾਦ ਜੀ।
ਓਕੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਸਾਡੀ ਇਸ ਸੀਰੀਜ਼ ਦਾ ਐਪੀਸੋਡ ਦਾ ਵੀਰੇ ਤੇ ਐਂਡ ਹੋਇਆ ਹੈ ਤੇ ਤੁਸੀਂ ਸਾਡੀ ਸਾਰੀ ਸੀਰੀਜ਼ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਵੀਰੇ। ਅਸੀਂ ਆਸ ਵੀ ਨਹੀਂ ਕਰੀ ਤੀ ਵੀ ਤੁਸੀਂ ਇੰਨਾ ਜ਼ਿਆਦਾ ਪਿਆਰ ਦਿਓਗੇ, ਪਰ ਤੁਸੀਂ ਇੰਨੇ ਜ਼ਿਆਦਾ ਐਪੀਸੋਡ ਪਸੰਦ ਕੀਤੇ ਨੇ ਨਾ ਕਿ ਤੁਹਾਡਾ ਕਰੋੜ ਕਰੋੜ ਵਾਰੀ ਧੰਨਵਾਦ ਜੇ ਕਰੀਏ ਤਾਂ ਵੀ ਘੱਟ ਰਹਿ ਜਾਊਗਾ। ਜਦੋਂ ਸਾਡੀ ਟੀਮ ਦੇ ਵੱਲੋਂ ਕੋਈ ਗਲਤੀ ਹੋਈ ਹੈ, ਕੋਈ ਘਾਟ ਹੋਈ ਹੈ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਆ ਵੀ ਹੈ ਬਾਈ। ਤੇ ਸਾਰੇ ਜਿੰਨੇ ਵੀ ਕਰੈਕਟਰ ਤੇ ਜਿਹਨੇ ਵੀ ਆਪਦੇ ਰੋਲ ਨਿਭਾਏ ਕਰੈਕਟਰ ਹਰੇਕ ਨੇ, ਕਿਸੇ ਨੇ ਬਾਪੂ ਦਾ, ਬੇਬੇ ਦਾ, ਹਨਾ ਜੀ, ਸਾਰਿਆਂ ਨੂੰ ਤੁਸੀਂ ਨੇ ਬਹੁਤ ਪਿਆਰ ਕੀਤਾ, ਸਾਰਿਆਂ ਨੇ ਪੂਰੀ ਮਿਹਨਤ ਕੀਤੀ ਬਾਈ ਟੀਮ ਨੇ। ਤੇ ਸਾਡੇ ਨਵੇਂ ਐਪੀਸੋਡ ਆ ਰਹੇ ਨੇ ਵੀਰੇ, ਆਸ ਕਰਦੇ ਹਾਂ ਤੁਸੀਂ ਉਹਨੂੰ ਵੀ ਐਵੇਂ ਜੁਕਰੀ ਪਿਆਰ ਕਰੋਗੇ। ਤੇ ਸਾਡੇ ਨਾਲ ਕੰਮ ਕਰਕੇ ਕਿਵੇਂ ਲੱਗਿਆ ਸਾਰਿਆਂ ਨੂੰ ਵੀਰੇ, ਸਾਡੇ ਆਰਟਿਸਟਾਂ ਨੂੰ, ਹਨਾ, ਸਾਡੀ ਫੈਮਿਲੀ ਹੈ ਵੀਰੇ, ਆਰਟਿਸਟਾਂ ਕੋਲ ਸਾਡੀ ਫੈਮਿਲੀ ਆ, ਸਾਡੇ ਘਰ ਨੇ ਯਾਰ ਵੀਰੇ, ਕੋਈ ਇਹੀ ਜਿਹੀ ਗੱਲ ਨਹੀਂ ਹੈਗੀ, ਠੀਕ ਹੈ। ਕੱਲੇ ਕੱਲੇ ਨਾਲ ਤੁਹਾਡੀ ਗੱਲ ਕਰਾਉਂਦੇ ਆ ਵੀ ਕਿਵੇਂ ਲੱਗਿਆ ਕੰਮ ਕਰਕੇ, ਆਉਣ ਵਾਲੇ ਐਪੀਸੋਡ ਕਹੇ ਜਾਣਗੇ, ਠੀਕ ਹੈ। ਜ਼ਰੂਰ ਗੱਲ ਪਹਿਲਾਂ ਕਿਹਦੇ ਨਾਲ ਗੱਲ ਕਰਾਈਏ? ਅਮਰੀਸ਼ ਪੁਰੀ ਕਹਿੰਦੇ ਹੋ ਨਾ ਤੁਸੀਂ, ਅਮਰੀਸ਼ ਪੁਰੀ ਨਾਲ ਕਰਾਉਣਾ ਗੱਲ। ਅਮਰੀਸ਼ ਪੁਰੀ ਸਾਹਿਬ ਜੀ, ਕਰੋ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ। ਪਹਿਲਾਂ ਤਾਂ ਤੁਸੀਂ ਐਡਾ ਰੁਤਬਾ ਦਿੱਤਾ ਮੈਨੂੰ ਕਿ ਮੈਂ ਉਹਨੂੰ ਚੱਕ ਕੇ ਤੁਰ ਨਹੀਂ ਸਕਦਾ।
ਹਾਂ
ਤੇ ਜੀ ਹੋ ਸਕਦਾ ਪੰਜਾਬ ਦਾ ਕੋਈ ਯੂਟਿਊਬਰ ਐਕਟਰ ਐਸਾ ਜਿਹਾ ਨਾ ਹੋਵੇ ਜਿਹਨੂੰ ਤੁਸੀਂ ਇਹ ਰੁਤਬਾ ਦਿੱਤਾ ਹੋਵੇ। ਮੈਨੂੰ ਇਹ ਖਿਤਾਬ ਬਖਸ਼ਿਆ ਤਾਂ ਅੱਗੇ ਤੋਂ ਵੀ ਇਹ ਵਜਨ ਚੱਕ ਕੇ ਮੈਨੂੰ ਤੁਰਨ ਦਾ ਬਲ ਬਖਸ਼ਿਓ। ਤੋ ਸਾਰੀ ਟੀਮ ਸਾਡਾ ਇੱਕ ਪਰਿਵਾਰ ਹੈ, ਕਿਸੇ ਨੂੰ ਮੁਸੀਬਤ ਆਉਂਦੀ ਹੈ ਉਹਦੇ ਘਰ ਵੀ ਜਾਂਦੇ ਹਾਂ, ਸਭ ਨਾਲ ਗੱਲਬਾਤ ਕਰਦੇ ਹਾਂ। ਤੇ ਸੋ ਇਸ ਪਿਆਰ ਨੂੰ ਜ਼ਰੂਰ ਬਰਕਰਾਰ ਰੱਖਿਓ। ਧੰਨਵਾਦ ਜੀ। ਲਓ ਅੱਗੇ ਮੇਰੇ ਕੋਲ ਮਾਈਕ ਤਾਂ ਨਹੀਂ ਹੈਗਾ।
ਮੈਡਮ ਜੀ, ਕੋਈ ਨਹੀਂ, ਕੋਈ ਨਾ ਹੈਗਾ ਉਹਨਾਂ।
ਲੈ ਮੈਮ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡੀ ਆਪਣੀ ਹਰਦੀਪ ਕੌਰ ਬੱਬੂ। ਸਭ ਤੋਂ ਪਹਿਲਾਂ ਤੁਹਾਡਾ ਮੈਂ ਸਾਰਿਆਂ ਦਾ ਇਹ thank you ਕਰਦੀ ਹਾਂ ਕਿ ਤੁਸੀਂ ਮੇਰੇ ਬੱਬੂ ਨਾਂ ਨੂੰ ਇੰਨਾ ਸਾਰਾ ਪਿਆਰ ਦਿੱਤਾ ਤੇ ਜਿੰਨੀਆਂ ਵੀ ਫਿਲਮਾਂ 'ਚ ਕੰਮ ਕੀਤਾ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਤੇ ਰਹੀ ਗੱਲ ਤੈਨੂੰ ਬਾਪ ਕਿਵੇਂ ਆਖਾਂ, ਸਾਡੇ ਜਿੰਨੇ ਵੀ ਭਾਗ ਆਏ ਆ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਹਾਡਾ ਧੰਨਵਾਦ ਹੈ। ਕਿਉਂਕਿ ਧੰਨਵਾਦ ਇਸ ਕਰਕੇ ਆ, ਪਹਿਲਾਂ ਤਾਂ ਸਮਾਂ ਕੱਢਣਾ ਬਹੁਤ ਵੱਡੀ ਗੱਲ ਹੁੰਦੀ ਆ, ਅੱਜ ਕੱਲ੍ਹ ਕਿਸੇ ਕੋਲੇ ਸਮਾਂ ਹੈ ਨਹੀਂਗਾ।
ਤੇ ਇੱਕ ਸਭ ਤੋਂ ਵੱਡੀ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਆ ਕਿ ਜਿਹੜੇ ਆਉਣ ਵਾਲੇ ਸਾਡੇ ਹੋਰ ਭਾਗ ਆਉਣਗੇ, ਨਵਾਂ ਸੀਰੀਅਲ ਸਾਡਾ ਚੱਲੂਗਾ, ਉਹਨੂੰ ਵੀ ਤੁਸੀਂ ਐਦਾਂ ਹੀ ਪਿਆਰ ਦਿੰਦੇ ਰਹੋ। ਰਹੀ ਗੱਲ ਪਰਿਵਾਰ ਦੀ, ਇਹ ਸਾਡਾ ਇੱਕ ਪਰਿਵਾਰ ਹੈ ਤੇ ਤੁਹਾਡੇ ਲਈ ਦੇਖਣ ਵਾਸਤੇ ਸਾਰੇ ਅੱਡੋ ਅੱਡ ਕਰੈਕਟਰ ਹੁੰਦੇ ਨੇ। ਅਸੀਂ ਇੱਥੇ ਆ ਕੇ ਕੰਮ ਵੀ ਕਰਦੇ ਆ ਤੇ ਸਾਰੇ ਇੱਕ ਦੂਜੇ ਦੇ ਦੁੱਖਾਂ ਸੁੱਖਾਂ ਦੇ ਸਾਂਝੀ ਵੀ ਆ। ਅਸੀਂ ਆਪਸ ਵਿੱਚ ਪਰਿਵਾਰਾਂ ਨਾਲ ਵਰਤਦੇ ਵੀ ਆ, ਕਿਸੇ ਨੂੰ ਵੀ ਕੋਈ ਗੱਲਬਾਤ ਹੁੰਦੀ ਹੈ ਇੱਕ ਦੂਜੇ ਦਾ ਪਤਾ ਲੈਣ ਵੀ ਜਾਈਦਾ, ਜਾਂ ਇੱਕ ਦੂਜੇ ਨਾਲ ਆਉਣਾ ਜਾਣਾ ਸਾਡਾ ਹੁੰਦਾਗਾ, ਫੋਨਾਂ ਤੇ ਗੱਲਾਂ ਬਾਤਾਂ ਹੁੰਦੀਆਂ ਨੇ। ਤਾਂ ਤੁਸੀਂ ਸਾਰੇ ਜਾਣੇ ਬਹੁਤ ਇੰਜੋਏ ਕਰਦੇ ਹੁੰਦੇ ਹੋ, ਐਦਾਂ ਹੀ ਕਰਦੇ ਰਿਹਾ ਕਰੋ ਤੇ thank you ਆ ਤੁਹਾਡਾ ਸਾਰਿਆਂ ਦਾ। ਬਾਕੀ ਗੁਰੀ ਬਾਈ ਆ, ਗੁਰੀ ਬਾਈ ਵੱਡਾ ਭਰਾ ਵੀ ਹੈ ਤੇ ਜੇਠ ਲਾ ਲਓ, ਦਿਓਰ ਲਾ ਲਓ, ਸਾਰੇ ਰਿਸ਼ਤੇ ਆ ਮੇਰੇ ਇਹਦੇ ਨਾਲ ਸੱਚੀ, ਕਿਉਂਕਿ ਅਸੀਂ ਦਿੜਬੇ ਦੇ ਹਾਂ ਹਨਾ। ਤਾਂ ਇਸ ਕਰਕੇ ਵਾਹਿਗੁਰੂ ਪਰਮਾਤਮਾ ਨੂੰ ਬਹੁਤ ਸਾਰੀਆਂ ਤਰੱਕੀਆਂ ਬਖਸ਼ੇ ਤੇ ਐਦਾਂ ਹੀ ਰੌਣਕਾਂ ਮੇਲੇ ਲੱਗੇ ਰਹਿਣ।
ਦੋਸਤੋ, ਤੁਸੀਂ ਕਮੈਂਟ ਕਰਕੇ ਨਾ ਮੰਨ ਲਓ ਕਹਿੰਦੇ ਹੋ ਇਹਨੂੰ ਆਏ ਹੋ ਗਿਆ, ਇਹਨੂੰ ਆਏ ਹੋ ਗਿਆ, ਐ ਹੋ ਗਿਆ, ਜਿਆਦਾ ਸੀਰੀਅਸ ਲੈ ਜਾਂਦੇ ਹੋ। ਪਰ ਪਤਾ ਕੀ ਗੱਲ ਹੈ, ਸਾਡਾ ਘਰ ਦੀ ਕੰਮ ਹੈ, ਪਰਿਵਾਰ ਸਾਡਾ ਇੱਕ ਹੈ, ਕੋਈ ਸਾਡਾ ਦੁਸ਼ਮਣ ਨਹੀਂ, ਠੀਕ ਹੈ। ਤੁਸੀਂ ਕਮੈਂਟਾਂ 'ਚ ਕਹਿ ਦੇਣਾ ਬੁੜੇ ਨੂੰ ਮਾਰ ਦਿਓ, ਬੁੜੀ ਨੂੰ ਮਾਰ ਦਿਓ, ਤੁਸੀਂ ਬਾਹਲਾ ਦਿਲ ਤੇ ਨਾ ਲਾਇਆ ਕਰੋ। ਇੰਟਰਟੇਨਮੈਂਟ ਦਾ ਸਾਧਨ ਹੈ ਇੱਕ, ਇੰਟਰਟੇਨਮੈਂਟ ਕਰਿਆ ਕਰੋ, ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ।
ਜੀ।
ਹੈ ਜੀ। ਹੋਰ ਜੀ ਜੁਬੀ ਜੀ ਦੱਸੋ।
ਹੋਰ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜਿਹੜਾ ਸਾਡਾ ਇਹ ਐਪੀਸੋਡ ਵੇਖਿਆ ਤੈਨੂੰ ਬਾਪ ਕਿਵੇਂ ਆਖਾਂ, ਜਿੰਨੇ ਵੀ ਦਰਸ਼ਕ ਦੇਖਦੇ ਨੇ, ਅਸੀਂ ਕਿਤੇ ਬਾਹਰ ਅੰਦਰ ਜਾਂਦੇ ਹਾਂ, ਸਾਨੂੰ ਬਹੁਤ ਪਿਆਰ ਮਿਲਦਾ। ਸਾਰੇ ਕਹਿੰਦੇ ਨੇ ਜੀ ਤੁਹਾਡਾ ਐਪੀਸੋਡ ਵੇਖਦੇ ਹੈਗੇ, ਸਾਨੂੰ ਬਹੁਤ ਖੁਸ਼ੀ ਮਿਲਦੀ ਹੈਗੀ ਤੇ ਸਾਨੂੰ ਅੱਗੇ ਤੋਂ ਹੋਰ ਮਤਲਬ ਇਹ ਵੀਡੀਓ ਬਣਾਉਣ ਦੇ ਵਿੱਚ ਉਤਸ਼ਾਹਤ ਹੁੰਦੀ ਆ, ਉਹ ਕਦੋਂ ਬਣਾ ਕੇ ਪਾਈਏ ਵੀ ਆਪਣੇ ਸਬਸਕ੍ਰਾਈਬਰ ਆਪਣੀ ਉਡੀਕ ਕਰਦੇ ਨੇ। ਤਾਂ ਦੋਸਤੋ, ਜਿਹੜੀ ਤੁਹਾਡੀ ਇਹ ਉਡੀਕ ਹੈ ਇਹਨੂੰ ਬਰਕਰਾਰ ਰੱਖਿਓ। ਅੱਗੇ ਤੋਂ ਤੁਹਾਡੇ ਅੱਗੇ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ, ਬਹੁਤ ਸੋਹਣੇ ਸੋਹਣੇ ਸੀਰੀਅਲ ਲੈ ਕੇ ਆਉਂਦੇ ਰਹਾਂਗੇ। ਪਿਆਰ ਬਣਾਈ ਰੱਖਿਓ। ਕਿਤੇ ਭੁੱਲਾਂ ਚੁੱਕਾਂ ਸਾਡੇ ਤੋਂ ਹੋਈਆਂ ਨੇ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਧੰਨਵਾਦ ਜੀ।
ਹਾਂਜੀ ਮੈਡਮ ਜੀ, ਤੁਸੀਂ ਵੀ ਤਾਂ ਬੋਲੋ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ ਉਰੇ ਆ ਕੇ ਕੰਮ ਕਰਿਆ ਮੈਂ ਵੀਡੀਓ 'ਚ, ਬਹੁਤ ਜ਼ਿਆਦਾ ਵਧੀਆ। ਬਾਕੀ ਲੋਕ ਮੈਨੂੰ ਕਮੈਂਟ ਕਰਦੇ ਨੇ, ਬਹੁਤ ਸੋਹਣੇ ਕਰਦੇ ਨੇ ਕਮੈਂਟ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਮੈਡਮ ਦਾ ਸੀਨ ਵਧੀਆ ਹੈਗਾ, ਕੋਈ ਕਹਿੰਦਾ ਸੂਟ ਵਧੀਆ ਪਾ ਕੇ ਆਉਂਦੀ ਆ, ਮੈਂ ਵਧੀਆ ਲੱਗਦੀ ਆ। ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਆ ਜਿਹੜੇ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਬਹੁਤ ਵਧੀਆ ਜੀ।
ਬਸ ਤੁਹਾਡੇ ਇਸੇ ਪਿਆਰ ਦੀ ਲੋੜ ਹੈ ਬਾਈ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਤੁਹਾਡਾ ਇਹ ਪਿਆਰ ਬਣਿਆ ਰਹੇ ਨਾ, ਕਿਸੇ ਚੀਜ਼ ਦੀ ਸਾਨੂੰ ਭੁੱਖ ਨਹੀਂ ਲੱਗਦੀ, ਬਸ ਆਪਦਾ ਪਿਆਰ ਬਣਾ ਕੇ ਰੱਖਿਓ।
ਕਿੰਨੂੰ ਮੈਡਮ ਜੀ?
ਮਮਤਾ ਮੈਮ।
ਮਮਤਾ ਮੈਮ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਭ ਤੋਂ ਪਹਿਲਾਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਜਦੋਂ ਦੀ ਮੈਂ ਇਸ ਵੈਬ ਸੀਰੀਜ਼ 'ਚ ਕੰਮ ਕਰਨ ਲੱਗੀ ਹਾਂ, ਇਹੋ ਜਿਹੀ ਕੋਈ ਵੀ ਸੀਰੀਜ਼ ਮਤਲਬ ਐਪੀਸੋਡ ਕੋਈ ਵੀ ਨਹੀਂ ਗਿਆ ਜਿਹ 'ਚ ਮੈਨੂੰ ਕਮੈਂਟ ਨਾ ਆਏ ਹੋਣ। ਬਲਕਿ ਮੈਂ ਤਾਂ ਇਹੀ ਕਹੂੰਗੀ ਮੈਕਸੀਮਮ ਕਮੈਂਟ ਮੇਰੇ ਮਤਲਬ ਵਧੀਆ ਹੀ ਹੁੰਦੇ ਸੀ, ਮੈਨੂੰ ਕਦੇ ਵੀ ਮਾੜਾ ਕਮੈਂਟ ਕੋਈ ਆਇਆ ਨਹੀਂ ਹੈਗਾ। ਜਿੱਦਾਂ ਤੁਸੀਂ ਮੈਨੂੰ ਕਹਿ ਦਿੰਦੇ ਸੀ ਕਿ ਤੂੰ ਇਹ ਮਤਲਬ ਮਨੂ ਆਪਣੀ ਉਮਰ ਤੋਂ ਦੁੱਗਣੀ ਉਮਰ ਦਾ ਕਿਰਦਾਰ ਨਿਭਾ ਰਹੀ ਆ, ਮਤਲਬ ਬਹੁਤ ਔਖਾ ਕਰਨਾ, ਤੇ ਮੈਂ ਤੁਹਾਡੇ ਸਦਕਾ ਹੀ ਇੱਥੇ ਤੱਕ ਪਹੁੰਚੀ ਹਾਂ, ਤਾਂ ਤੁਸੀਂ ਮੇਰੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਜ਼ਰੂਰ ਰੱਖਿਓ ਤਾਂ ਕਿ ਮੈਂ ਅੱਗੇ ਤੋਂ ਵੀ ਇਦਾਂ ਦਾ ਮਤਲਬ ਵੀ ਕਿਰਦਾਰ ਨਿਭਾ ਸਕਾਂ। ਧੰਨਵਾਦ ਜੀ।
ਅੱਛਾ, ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਇਹ ਜਿੱਡਾ ਕਰੈਕਟਰ ਨਿਭਾ ਰਹੀ ਹੈ ਨਾ, ਵੈਸੇ ਇਹ ਸਾਡੇ ਸਾਰਿਆਂ ਤੋਂ ਛੋਟੀ ਹੈ।
ਹਾਂ, ਸਾਰਿਆਂ ਤੋਂ ਛੋਟੀ ਆ ਬਾਈ ਇਹ।
ਇਹ ਸਾਡੇ ਸਾਰਿਆਂ ਤੋਂ ਛੋਟੀ ਹੈ।
ਕੁੱਤੀ ਦੇ ਪੰਜ ਜਿੰਨੀ ਕੁ ਤੀ।
ਉਹ ਬੰਦੇ ਵਰਗੀ ਸੀ।
ਆ ਸਾਡੇ ਬਾਈ ਪੰਜਾਬ ਪੁਲਿਸ ਵਾਲੇ ਆ, ਬਾਈ ਬੈਠੇ ਨੇ ਇੱਧਰ। ਬਾਈ ਜੀ ਬੋਲੋ, ਆਪਣੇ ਵਿਚਾਰ ਦਿਓ। ਹੈਗੇ ਹੈਗੇ ਜੀ ਮੈਂ
ਅੱਛਾ,
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਕਾਸ਼ਦੀਪ ਸਿੰਘ। ਅੱਜ ਬਾਈਆਂ ਨਾਲ ਵੀਡੀਓ ਸ਼ੂਟ ਕਰੀ ਹੈ ਪਹਿਲੀ ਵਾਰ।
ਉਹ ਸੰਗ ਲੱਗ ਗਈ ਜੀ। ਬਾਈ ਅੱਜ ਸਾਡੇ ਨਾਲ ਸ਼ੂਟ ਕਰ ਰਹੇ ਸੀ ਤੇ ਇਹਨਾਂ ਨੂੰ ਬੜਾ ਵਧੀਆ ਲੱਗਿਆ ਹਨਾ, ਤੇ ਕਦੋਂ ਤੇ ਕਹੀ ਜਾਂਦੇ ਆ।
ਸਾਰਿਆਂ ਦਾ
ਇੱਕ ਇਹਨਾਂ ਨੇ ਹੁਣੇ ਹੁਣੇ ਪੋਸਟ ਪਾਈ ਆ, ਸਾਰੇ ਇਹਨਾਂ ਨੂੰ ਮੁਬਾਰਕਾਂ ਦੇ ਰਹੇ ਨੇ, ਭਾਈ ਤੂੰ ਪੰਜਾਬ ਪੁਲਿਸ 'ਚ ਭਰਤੀ ਹੋ ਗਿਆ, ਕਿਹੜੇ ਵੇਲੇ ਹੋ ਗਿਆ, ਕਦੋਂ ਹੋ ਗਿਆ।
ਤੇ ਇੱਕ ਗੱਲ ਹੋਰ ਜੀ, ਅਸੀਂ ਉਹਨਾਂ ਸਾਰੇ ਪਾਤਰਾਂ ਦਾ, ਲੋਕਾਂ ਦਾ ਤੇ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗੇ ਜਿਹੜੇ ਇਸ ਐਪੀਸੋਡ ਦੇ ਵਿੱਚ ਆਏ, ਸਾਰੇ ਐਕਟਰਾਂ ਦਾ ਤੇ ਜਿਨ੍ਹਾਂ ਦੀ ਅਸੀਂ ਲੋਕੇਸ਼ਨਾਂ ਤੇ ਗਏ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਡਾ ਇਸ ਐਪੀਸੋਡ ਦੇ ਵਿੱਚ ਸਾਥ ਦਿੱਤਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ।
ਥੋੜੇ ਜਿਹੇ।
ਦਿਲੋਂ ਧੰਨਵਾਦ ਹੈ ਵੀਰੇ।
ਇੱਧਰ ਸਾਡੇ ਬਾਈ ਜੀ ਰਹਿ ਗਏ ਇੱਕ।
ਹਾਂ, ਦਿਲੋਂ ਧੰਨਵਾਦ ਹੈ ਵੀਰੇ ਸਾਡਾ, ਜਿਹਨੇ ਸਾਡੇ ਇਸ ਸੀਰੀਜ਼ ਦੇ ਨਾਲ ਅਟੈਚਮੈਂਟ ਰੱਖੀ, ਨਾਲ ਆਏ ਕਰੈਕਟਰਾਂ ਤੋਂ ਲੈ ਕੇ ਵੀਰੇ ਲੋਕੇਸ਼ਨ ਤੱਕ, ਜਿਵੇਂ ਜੁਬੀ ਨੇ ਕਿਹਾ ਹਨਾ, ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਇਹਦੇ ਵਿੱਚ।
ਇੱਕ ਮਿੰਟ ਰੁਕ ਜਾਓ, ਇੱਧਰ ਆਈ ਕਾਕੇ, ਬੰਦ ਕਰ ਇਹਨੂੰ। ਉਰੇ ਉਰੇ ਪੁੱਤ। ਇੱਕ ਸਾਡਾ ਆ ਵੀ ਆ ਬਈ ਛੋਟਾ ਭਰਾ ਹਨਾ।
ਇਹਦਾ ਜਾਣੂ ਜਾਣਾ ਸਾਰਿਆਂ ਨੂੰ।
ਅੱਛਾ, ਇਹ ਬਹੁਤ ਸੇਵਾ ਕਰਦਾ ਆ ਸੀਰੀਅਸਲੀ, ਸਾਡੇ ਸਾਰਿਆਂ ਨੂੰ ਪਾਣੀ ਵਗੈਰਾ ਵਿਚਾਰਾ ਦਿੰਦਾ ਆ ਹਨਾ।
ਧੰਨਵਾਦ ਜੀ, ਧੰਨਵਾਦ।
ਜਦ ਵੀ ਇਹਨੂੰ ਕਹਦੇ, ਇੱਕ ਛੋਟੇ ਭਰਾਵਾਂ ਵਾਂਗ ਕਹਿ ਦਈਦਾ, ਤੇ ਬੜਾ ਪਿਆਰ ਆ ਸਾਰੀ ਟੀਮ ਦਾ ਇਹਦੇ ਨਾਲ ਹਨਾ। ਇਹਦੇ ਲਈ ਵੀ ਦੁਆਵਾਂ ਕਰਿਓ, ਆਉਣ ਵਾਲੇ ਸਮੇਂ 'ਚ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਕਰਨ ਸਾਰੇ ਜਾਣੇ ਤੇ ਇਹ ਵੀ।
ਧੰਨਵਾਦ ਜੀ। ਧੰਨਵਾਦ ਜੀ ਸਾਰਿਆਂ ਦਾ।
ਲੋ ਜੀ, ਜੈਕਾਰਾ ਹੋ ਜਾਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।